ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਦੀ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਕਿ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਦੇ ਰਹਿਣ ਵਾਲਾ ਨਿਹੰਗ ਸਿੰਘ, ਜਿਸ ਦਾ ਨਾਮ ਸੁਖਦੇਵ ਸਿੰਘ ਹੈ, ਤੇ ਉਸਨੇ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਜਿਸ ਦਾ ਨਾਮ ਮਲਕੀਤ ਸਿੰਘ ਹੈ, ਉਸ ਦਾ ਦੇਰ ਰਾਤ ਕੁੱਟਮਾਰ ਕਰਕੇ ਕਤਲ ਕਰ ਦਿੱਤਾ ਗਿਆ ਹੈ। ਉੱਥੇ ਜਾਣਕਾਰੀ ਮੁਤਾਬਿਕ ਪਿੰਡ ਵਾਲੇ ਤੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦਿਆਂ ਜਿਸ ਕਰਕੇ ਇਸ ਨੌਜਵਾਨ ਦਾ ਜਿਹੜਾ ਦੇਰ ਰਾਤ ਕਤਲ ਕਰ ਦਿੱਤਾ ਗਿਆ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਪਿੰਡ ਜਹਾਂਗੀਰ ਦੀਆਂ। ਤੁਸੀਂ ਦੇਖ ਸਕਦੇ ਕਿ ਉੱਥੇ ਪਰਿਵਾਰ ਦਾ ਵੀ ਰੋ ਰੋ ਬੁਰਾ ਹਾਲ ਹੋਇਆ ਪਿਆ ਵਾ ਤੇ ਉੱਥੇ ਹੀ ਪਰਿਵਾਰ ਵਾਲਿਆਂ ਨੇ ਵੀ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਪਿੰਡ ਜਹਾਂਗੀਰ ਦੀਆਂ, ਜਿੱਥੇ ਇੱਕ ਨਿਹੰਗ ਸਿੰਘ ਵੱਲੋਂ ਦੇਰ ਰਾਤ ਘਰ ਦੇ ਵਿੱਚ ਵੜ ਕੇ ਇੱਕ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਤਸਵੀਰਾਂ ਘਰ ਦੀਆਂ ਤੇ ਘਰ ਦੇ ਅੰਦਰ ਦਾਖਲ ਹੋ ਕੇ ਇੱਕ ਨੌਜਵਾਨ ਦਾ ਦੇਰ ਰਾਤ ਕੁੱਟਮਾਰ ਕਰਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਪਿੰਡ ਵਾਲੇ ਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਜਿਹੜਾ ਮਲਕੀਤ ਸਿੰਘ ਹੈ ਉਹ ਘਰ ਦੇ ਵਿੱਚ ਇਕੱਲਾ ਸੀ, ਜਿਸ ਦਾ ਫਾਇਦਾ ਚੁੱਕਦੇ ਹੋਏ ਨਿਹੰਗ ਸਿੰਘ ਨੇ ਦੇਰ ਰਾਤ ਘਰ ਦੇ ਵਿੱਚ ਵੜ ਕੇ ਕੁੱਟਮਾਰ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਪਿੰਡ ਜਹਾਂਗੀਰ ਦੀਆਂ। ਤੁਸੀਂ ਦੇਖ ਸਕਦੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚ ਗਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਡੀਐਸਪੀ ਲਖਵਿੰਦਰ ਸਿੰਘ ਕਲੇਰ ਨੇ ਦੱਸਿਆ ਕਿ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਲੈ ਕੇ ਇਹਨਾਂ ਦੇ ਵਿੱਚ ਕਾਫੀ ਵਾਰੀ ਤਕਰਾਰ ਹੋਇਆ, ਜਿਸ ਨੂੰ ਲੈ ਕੇ ਇੱਕ ਨਿਹੰਗ ਸਿੰਘ ਜਿਸ ਦਾ ਨਾਮ ਸੁਖਦੇਵ ਸਿੰਘ, ਉਹ ਦੇਰ ਰਾਤ ਘਰ ਦੇ ਵਿੱਚ ਵੜ ਕੇ ਮਾਰ ਕੁਟਾਈ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਿੱਛੋਂ ਦੀ ਘਰ ਦੇ ਅੰਦਰ ਐਂਟਰ ਹੋ ਕੇ ਉਸ ਤੋਂ ਬਾਅਦ ਘਰ ਦੇ ਵਿੱਚ ਦਾਖਲ ਹੋ ਕੇ ਉਸ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਪੁਲਿਸ ਵੀ ਜਿਹੜੀ ਮੁਸਤੈਦੀ ਦਿਖਾਈ ਦੇ ਰਹੀ ਹੈ। ਪੁਲਿਸ ਵੱਲੋਂ ਵੀ ਛਾਣਬੀਣ ਕੀਤੀ ਜਾ ਰਹੀ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇੰਜ ਫਿਰ ਉਹ ਐਂ ਦੀ ਜਦੋਂ ਭੱਜਾ ਨਾ, ਮੈਂ ਕਿਹਾ ਉਹ ਮਾਰ ਲਵੇ। ਇਹ ਉਸ ਪਾਸੇ ਰਹਿੰਦਾ ਸੀ ਤੇ ਮੇਰਾ ਦਿਮਾਗ ਤੋਂ ਉਂਝ ਨਹੀਂ ਹੈਗਾ। ਮੇਰਾ ਨਾਮ ਪਰਮਜੀਤ, ਪਰਮਜੀਤ। ਮੇਰੇ ਦੋ ਬੇਟੇ ਆ। ਹਰਬੰਸ ਸਿੰਘ।
ਮੈਂ ਅਮਰੀਕ ਸਿੰਘ।
ਹਾਂਜੀ, ਕਿਹੜਾ ਪਿੰਡ ਹੈ?
ਪਿੰਡ ਜਹਾਂਗੀਰ ਜੀ, ਮੌਜੂਦਾ ਸਰਪੰਚ ਆ ਮੈਂ।
ਹੋਇਆ ਕੀ ਜੀ, ਕਾਰਨ ਕੀ?
ਹੋਇਆ ਵਜ੍ਹਾ ਤੇ ਅਸੀਂ ਵੀ ਨਹੀਂ ਮੌਕੇ ਤੇ ਨਹੀਂ ਹੈਗੇ ਜੀ। ਸਾਨੂੰ ਤਾਂ ਇੱਥੇ ਆਣ ਕੇ ਪਤਾ ਲੱਗਾ ਕੋਈ ਮਾੜੀ ਮੋਟੀ ਰੰਜਿਸ਼ਬਾਜੀ ਬੜੀ ਆ, ਰਾਜੀਨਾਮਾ ਕਰਾਇਆ ਇਹਨਾਂ ਦਾ ਅੱਗੇ, ਕੋਈ ਮਸਲਾ ਨਹੀਂ ਹੈਗਾ ਵੱਡਾ। ਪਤਾ ਨਹੀਂ ਕੀ ਚੱਕਰ ਬਣਿਆ, ਕੀ ਇਹਨਾਂ ਦੀ ਰਾਤੀ ਰੰਜਿਸ਼ਬਾਜੀ ਚੱਲੀ ਆ ਜਿਹੜਾ ਉਹਨੂੰ ਵਿਚਾਰੇ ਗਰੀਬ ਮਾਰ ਦਿੱਤਾ ਗਿਆ ਵਾ।
ਤੇ ਬਾਈ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਿਚਾਰਾ, ਇਦਾਂ ਹੋਣਾ ਨਹੀਂ ਚਾਹੀਦਾ ਵੀ ਇੱਕ ਮਾੜੀ ਮੋਟੀ ਗੱਲ ਤੋਂ ਬੰਦਾ ਹੀ ਮਾਰ ਦਿਓ, ਗੱਲ ਥੋੜੀ ਬਣਦੀ ਕੋਈ।
ਕਿੰਨੀ ਵਾਰ ਰਾਜੀਨਾਮਾ ਕਰਵਾਇਆ ਗਿਆ ਸੀ ਪਹਿਲਾਂ?
ਅੱਗੇ ਇੱਕ ਦੋ ਵਾਰ ਕਰਵਾਇਆ ਰਾਜੀ, ਸਮਝਾਇਆ ਸੀ ਦੋਵਾਂ ਨੂੰ ਲੜਾਈ ਕਾਰਨ ਸਾਨੂੰ ਤੇ ਉਹ ਜਦੋਂ ਅਸੀਂ ਸਮਝਾ ਕੇ ਰਾਜੀਨਾਮਾ ਕਰਾਤਾ, ਫਿਰ ਕਾਰਨ ਤੇ ਮਤਲਬ ਰਹਿੰਦਾ ਕੋਈ ਨਹੀਂ, ਸਮਝੇ ਗੱਲ।
ਕਾਰਨ ਕੀ ਹੈ, ਕਿਉਂ ਲੜਾਈ ਹੋ ਰਹੀ ਸੀ ਬਾਰ-ਬਾਰ?
ਹੁਣ ਇਹਨਾਂ ਨੂੰ ਪਤਾ ਉਹ ਰਾਤ ਦਾ ਵੀ ਕੀ ਰੰਜਿਸ਼ ਸੀ, ਕੀ ਗੱਲ ਬਣੀ, ਕੀ ਨਹੀਂ ਬਣੀ। ਆਪਾਂ ਤੇ ਸਵੇਰੇ ਫੋਨ ਗਿਆ ਮੈਨੂੰ ਮੌਕੇ ਤੇ, ਤੇ ਮੰਮੀ ਪਾਪਾ ਘਰ ਨਹੀਂ ਹੈਗੇ ਰਾਤ, ਤੇ ਇਕੱਲਾ ਹੀ ਰਾਤ 12:30 ਵਜੇ ਆਏ ਤੇ
ਬਸ ਮੰਮੀ ਪਾਪਾ ਨਹੀਂ ਉਹਨਾਂ ਦਾ ਘਰ।
ਘਰ ਚ ਇਕੱਲਾ ਰਹਿੰਦਾ, ਇਕੱਲਾ ਹੀ ਕਿ ਹੋਰ ਵੀ ਪਰਿਵਾਰ ਦੇ ਜੀ?
ਨਹੀਂ, ਦੋਵੇਂ ਜੀ ਆਪਣੇ ਮਾਤਾ ਪਿਤਾ ਦੇ ਤੇ ਗਏ ਸੀ, ਇਕੱਲਾ ਹੀ ਰਾਤੀ 11:30 ਰਾਤ ਕੱਲ੍ਹ।
ਨਹੀਂ, ਭੈਣ ਭਰਾ ਹੋਰ ਵੀ ਹੈਗੇ ਉਹਦੇ, ਇਕੱਲਾ ਹੀ?
ਹਾਂ, ਦੋ ਭੈਣਾਂ ਵਾ ਹੋਰ, ਮਾਂ ਪਿਓ ਆ।
ਤਾਂ ਮਾਰਿਆ ਕਿੱਦਾਂ ਗਿਆ, ਪਤਾ ਲੱਗਾ ਕੁਝ?
ਕੋਈ ਗੁੱਝੀਆਂ ਗੁੱਝੀਆਂ ਸੱਟਾਂ ਹੀ ਲੱਗੀਆਂ ਜੀ, ਹੋਰ ਤੇ ਵੇਖਿਆ ਨਹੀਂ ਕੁਛ।
ਕੰਮ ਕੀ ਕਰਦਾ ਹੈ?
ਕੰਮ ਦਿਹਾੜੀ ਦਾ ਪਿਆ ਕਰਦਾ ਆਪਣਾ ਵੀਰ, ਹਾਂ, ਗਰੀਬ ਆਦਮੀ ਹੈ ਵਿਚਾਰਾ ਭਾਵੇਂ।
ਉਹ ਪੁਲਿਸ ਮੌਕੇ
ਆਪਣੇ ਉਹ ਇਨਸਾਫ ਦੇ, ਇਨਸਾਫ ਚਾਹੀਦਾ ਇਹਨਾਂ ਨੂੰ ਬਸ।
ਗ੍ਰਿਫਤਾਰੀ ਹੋਣੀ ਚਾਹੀਦੀ ਉਹ ਬੰਦੇ ਜਿਹਦੇ ਵੱਲੋਂ ਮਾਰਿਆ ਗਿਆ।
ਗ੍ਰਿਫਤਾਰ ਤੇ ਜੋ ਵੀ ਕਾਰਵਾਈ ਹੁਣ ਬਣਦੀ ਹੋਣੀ ਚਾਹੀਦੀ, ਉਹ ਤਾਂ ਕੀ ਹੈ।
ਮੈਂ ਸਰ, ਮੇਰਾ ਨਾਮ ਹੈਗਾ ਰਾਜਪਾਲ ਸਿੰਘ, ਸਨ ਆਫ ਸਵਰਨ ਸਿੰਘ। ਮੈਂ ਮਜੀਠਾ ਰੋਡ ਗੰਡਾ ਸਿੰਘ ਵਾਲੀ ਮੇਰੀ ਰਿਹਾਇਸ਼ ਹੈ। ਮੈਂ ਇਹਨਾਂ ਦਾ ਜੀਜਾ ਵਾਂ, ਠੀਕ ਹੈ, ਜਿਹੜੇ ਲੜਕੇ ਦਾ ਮਰਡਰ ਹੋਇਆ ਵਾ। ਤੇ ਮਰਡਰ ਇਹ ਹੋਇਆ ਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਆਇਆ, ਚਲੋ ਮਾੜਾ ਮੋਟਾ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋਇਆ ਸੀ, ਕੋਈ ਗੱਲ ਨਹੀਂ ਹੈਗੀ। ਬਾਕੀ ਉਹਨੂੰ ਆਉਣਾ ਆਉਣਾ ਕਹਿਣਾ, ਆਪਾਂ ਹੁਣ ਲੰਗੇ ਨੂੰ ਲੰਗਾ ਕਹੀਏ, ਕਾਣੇ ਨੂੰ ਕਾਣਾ ਕਹੀਏ, ਗੁੱਸਾ ਕਰਦਾ। ਉਹ ਚੀਜ਼ ਦੇ ਕੁਛ ਹਾਲਾਤ ਹੁੰਦੇ ਹੋਏ ਹੌਲੀ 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 ਅੱਗ ਬਲਦੀ ਬਲਦੀ ਇਹਨੇ ਵੇਖਿਆ ਮੰਮੀ ਪਾਪਾ ਨਹੀਂ ਹੈਗਾ, ਮਗਰੋਂ ਉਹਦੀ ਵਾਰਦਾਤ ਕਰਕੇ ਗਿਆ। ਕੁਛ ਧਮਕੀਆਂ ਲਾਉਂਦਾ ਪਿੰਡ ਦੇ ਵਿੱਚ, ਹੋਰ ਵੀ ਬਜ਼ੁਰਗਾਂ ਨੂੰ ਕੁੱਟਿਆ, ਦੋ ਚਾਰ ਜਣਿਆਂ ਨੂੰ। ਕਹਿੰਦਾ ਮੇਰੇ ਕੋਲੋਂ ਗੋਲੀਆਂ ਮਾਰ ਦੂੰਗਾ ਜੇ ਮੈਂ ਪਿੰਡ 'ਚ ਕਿਸੇ ਨੇ ਮੇਰੀ ਵਾਰਦਾਤ ਕੀਤੀ ਜਾਂ ਕੋਈ। ਤਾਈਓ ਬਿਆਨ ਅਸੀਂ ਦੇਣ ਦੇ ਆ। ਪਿੰਡ ਵਾਲਿਆਂ ਨੂੰ ਬਹੁਤ ਧਮਕੀ ਲਾ ਕੇ ਪਿੰਡ ਵਾਲਿਆਂ ਨੂੰ ਅਗਾੜੀ ਲਾਇਆ ਇਕੱਲੇ ਨੇ। ਤੇ ਬਣਦੀ ਕਾਰਵਾਈ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਫਾਂਸੀ।
ਕਿਵੇਂ ਮਾਰਿਆ ਕਿਵੇਂ ਗਿਆ ਇਹਨੂੰ?
ਇਹਨੂੰ ਕੁੱਟ-ਕੁੱਟ ਮਾਰਿਆ, ਕਿਰਪਾਨ ਲੈ ਗਿਆ ਸੀ ਤੇ ਜੇ ਕੋਈ ਪਿੰਡ ਦਾ ਆਉਂਦਾ ਸੀ ਤਾਂ ਉਹਨੂੰ ਕਹਿੰਦਾ ਮੈਂ ਤੁਹਾਡੇ ਗੋਲੀ ਮਾਰ ਦੇਣੀ। ਗੋਲੀ ਵੱਖਰੀ, ਕਿਰਪਾਨ ਵੱਖਰੀ ਫੜੀ ਸੀ।
ਉਹ ਵੀ ਨਿਹੰਗ ਸਿੰਘ ਸੀ?
ਹਾਂ, ਉਹ ਨਿਹੰਗ ਸਿੰਘ ਸੀ, ਇਹ ਨਿਹੰਗ ਸਿੰਘ ਨਹੀਂ ਸੀ ਮੇਰਾ ਸਾਲਾ। ਤੁਸੀਂ ਜਾ ਕੇ ਥੱਲੇ ਵੇਟ ਤੇ ਵੇਖੋ ਉਹਦਾ ਕਿੱਡਾ ਬੌਣਾ ਤੇ ਇਸ ਕਰਕੇ ਉਹਨੇ ਆਪਣਾ ਫਾਇਦਾ ਚੁੱਕਿਆ ਵਾ।
ਠੀਕ
ਤੇ ਜਿਹਦੇ ਵੱਲੋਂ ਮਾਰਿਆ ਗਿਆ ਉਹ ਵੀ ਰਿਸ਼ਤੇਦਾਰ ਇਹਨਾਂ ਦਾ ਕੋਈ?
ਨਾ ਨਾ, ਕੋਈ ਰਿਸ਼ਤੇਦਾਰ ਨਹੀਂ ਹੈਗਾ ਜੀ। ਮਹਾਰਾਜ ਮਹੱਲੇ ਵਾਲੋ ਪਿੰਡ 'ਚ ਹੀ ਰਹਿੰਦਾ, ਜਹਾਂਗੀਰ ਕਲੋਨੀਆਂ 'ਚ।
ਪਿੰਡ 'ਚ ਹੀ ਰਹਿੰਦਾ ਪਿੰਡ?
ਸਾਰੇ ਕਹਿੰਦੇ ਆ ਵੀ ਇਹ ਬੰਦਾ ਇੱਥੋਂ ਨਿਕਲਣਾ ਚਾਹੀਦਾ ਵਾ, ਘਰ ਇਹਨਾਂ ਦਾ ਸੀਲ ਹੋਣਾ ਚਾਹੀਦਾ ਵਾ।
ਠੀਕ।
ਘਰ ਕਿੱਧਰ ਦੀ ਆਇਆ ਉਹ?
ਕਿੱਧਰ ਦੀ ਬੈਕ ਸਾਈਡ ਦੇ ਸਾਰੇ ਉਹ ਹੈਗਾ ਵਾ, ਤੁਸੀਂ ਆਪੇ ਥੋੜ੍ਹਾ ਜਿਹਾ ਐਂਟਰੀ ਕੈਮਰੇ ਦੀ ਮਾਰੋ, ਬੈਕ ਸਾਈਡ ਥਾਣੀ ਆਇਆ ਵਾ। ਉਹ ਆਪਣੇ ਨੂੰ ਬਹੁਤ ਸਮਝਦਾ ਵੀ ਮੈਂ ਬਦਮਾਸ਼ ਹੈਗਾ ਵਾ, ਮੇਰੇ ਕੋਲ ਆ ਜਿੰਨੇ ਕੁ ਚਾਰ ਕੁ ਘਰ ਆ, 200 ਜਣੇ ਆ ਜੇ ਤੇ ਵੈਸੇ ਘਾਬਰ ਜਾਂਦਾ ਵਾ। ਤੇ ਉਹ ਪਿੱਤਲ ਦਾ ਡਰਾਵਾ ਇਹਨਾਂ ਨੂੰ ਦਿੰਦਾ ਵਾ ਵੀ ਮੈਂ ਗੋਲੀਆਂ ਲੰਘਾ ਦੇਣੀਆਂ ਵਾ। ਉਹਦੇ ਕੋਲ ਪਹਿਲਾਂ ਇਹ ਚੀਜ਼ ਕਵੇ, ਨਾਲੇ ਇੱਕ ਤੇ ਤੌਰ ਤੇ ਕਹਿੰਦਾ ਵੀ ਮੈਂ ਮੈਂਟਲ ਆ। ਮੇਰੀ ਇਹ ਕਾਰਵਾਈ ਬਣਦੀ ਹੈ ਕਿ ਫੇਰ ਇੱਕ ਵਾਰੀ ਉਹਦਾ ਮੈਂਟਲੀ ਵਾਲਾ ਟੈਸਟ ਹੋਵੇ, ਫਿਰ ਤੁਹਾਨੂੰ ਪਤਾ ਲੱਗੇ ਵੀ ਇਹ ਮੈਂਟਲ ਦਾ ਕਾਹਦੇ ਵਾਸਤੇ ਕਰਨ ਡਿਆ ਰੋਲ।
ਉਹਦੇ ਕੋਲ ਹਥਿਆਰ ਹੈਗਾ ਜੀ?
ਹਥਿਆਰ ਹੈਗਾ ਉਹਦੇ ਕੋਲ ਜੀ, ਉਹ 5 ਫੁੱਟ ਦੀ ਕਿਰਪਾਨ ਆ ਉਹਦੇ ਕੋਲ, 6 ਹੈਗਾ ਉਹਦੇ ਕੋਲ।
ਗਲ ਘੁੱਟ ਕੇ ਮਾਰਿਆ ਗਿਆ?
ਹਾਂ, ਗਲ ਘੁੱਟ ਕੇ ਨਹੀਂ, ਕੁੱਟ-ਕੁੱਟ ਮਾਰਿਆ ਹੈਗਾ ਨਹੀਂ ਨਾ, ਬੱਚਾ ਸੀ ਨਾ ਅਗਾੜੀ, ਸਮਝ ਲਓ ਉਮਰ ਪੱਕੀ ਬੱਚਾ ਸੀ ਨਾ। ਕੁੱਟ-ਕੁੱਟ ਕੇ ਪੈਂਚ ਮਾਰੇ ਉਹਦੇ ਮੂੰਹ ਤੇ, ਵੇਖੋ ਜਾ ਕੇ ਥੱਲੇ ਕੈਮਰੇ ਦੇ ਵਿੱਚ ਕੀ ਹਾਲਾਤ ਕੀਤੇ ਗਏ, ਗੁੱਜੀਆਂ ਮਾਰੇ। ਜਦੋਂ ਮੈਂ ਸਰ ਆਇਆ ਉਦੋਂ ਨੂੰ ਵਿਚਾਰੇ ਨੂੰ D4 dead ਹੋ ਗਏ ਸੀ।
ਇਹ ਆਏ ਆ ਮੌਕੇ ਤੇ, ਮਲਕੀਤ ਸਿੰਘ ਆ ਕੋਈ ਛੋਟੀ ਹਾਈਟ ਦਾ, ਜਿਸ ਤਰ੍ਹਾਂ ਬੌਣਾ ਟਾਈਪ ਹੁੰਦੇ ਆ, ਉਦੋਂ ਸ਼ਾਇਦ ਪਿੱਛੇ ਨਿਹੰਗ ਦੇ ਬਾਣੇ 'ਚ ਇੱਕ ਨਿਹੰਗ ਸਿੰਘ ਆ ਸੁਖਦੇਵ, ਉਹਨਾਂ ਨਾਲ ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਟਕਰਾਅ ਇਹਦੀ ਹੁੰਦੀ ਰਹਿੰਦੀ, ਜਾਂ ਬੌਣਾ ਕਹਿਣ ਤੋਂ ਜਾਂ ਕੋਈ ਗੱਲ ਮੰਨਣ।
ਹਾਂਜੀ।
ਉਹ ਰਾਤੀ ਪਤਾ ਨਹੀਂ ਜਾਂ ਉਹ ਇਹ ਜੋ ਪਿੰਡ ਵਾਲੇ ਦੱਸਦੇ ਆ ਵੀ ਗੋਲੀ ਗੱਟਾ ਵੀ ਕਿਤੇ ਖਾਂਦਾ ਹੈ, ਉਹਦੇ 'ਚ ਹੋ ਸਕਦਾ ਇਹਨਾਂ ਦੀ ਤੂੰ ਤੂੰ ਮੈਂ ਮੈਂ ਤਕਰਾਰ ਹੋਈ ਹੈ ਤੇ ਉਹਨੇ ਉਹਦਾ ਗੁੱਝੀਆਂ ਸੱਟਾਂ ਮਾਰ ਕੇ ਕੁਛ ਮਾਰ ਦਿੱਤਾ ਉਹਨੂੰ।
ਕੋਠੇ ਤੋਂ ਥੱਲੇ ਸੁੱਟਿਆ ਗਿਆ ਜੀ?
ਕਿਹੜਾ ਪਿੰਡ ਕਿਹੜਾ?
ਇਹ ਜਹਾਂਗੀਰ ਕਲੋਨੀ ਆ।
ਜਹਾਂਗੀਰ ਕਲੋਨੀ ਜੀ।
ਹਾਂਜੀ, ਨਹੀਂ, ਇਹਦੇ ਬਾਰੇ ਤਸਦੀਕ ਕਰਾਂਗੇ।
ਸਰ, ਕੋਠੇ ਤੋਂ ਥੱਲੇ ਸੁੱਟਿਆ ਗਿਆ ਜੀ?
ਮ੍ਰਿਤਕ ਸ਼ਾਦੀशुदा ਸੀ ਕਿ ਵਿਆਹ?
ਤਸਦੀਕ ਕਰੋ ਸਰ।
ਨਹੀਂ, ਅਨਮੈਰਿਡ ਆ, ਛੋਟੀ ਹਾਈਟ ਦਾ ਬੌਣਾ ਟਾਈਪ, ਉਹਦੇ ਉਸੇ ਗੱਲ ਤੋਂ ਉਹਨਾਂ ਦੀ ਕੋਈ ਵਜ੍ਹਾ ਬਣਦੀ।
ਦੋਨੇ ਮੈਟਰ।
ਕਿੰਨੀ ਕੁ ਉਮਰ ਸੀ?
ਸਰ, ਅਰੈਸਟ ਕੀਤਾ ਗਿਆ ਜਿਹਦੇ ਵੱਲੋਂ?
30 34 ਸਾਲ ਆ। ਨਹੀਂ, ਉਹ ਫਰਾਰ ਆ, ਲੱਭ
ਹਾਂਜੀ,
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਲਾਂਗੇ ਉਹਨੂੰ। ਆਹ ਮੁਕੱਦਮਾ ਦਰਜ ਕਰਾਂਗੇ ਮਰਡਰ ਜੋ ਉਹਨੇ ਕੀਤਾ ਹੈ।
ਠੀਕ।
ਇਹਨਾਂ ਦੇ ਫਾਦਰ ਸਾਹਿਬ ਦਾ ਬਿਆਨ ਲਿਖ ਰਹੇ ਚਰਨਜੀਤ ਮਨਜੀਤ, ਫਾਦਰ ਸਾਹਿਬ ਦਾ ਉਹਨਾਂ ਦਾ ਬਿਆਨ ਲਿਖਾਂਗੇ, ਉਹਦੇ ਤੇ ਕਾਰਵਾਈ ਕਰਾਂਗੇ।
ਠੀਕ।